ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਪਰਾਲੀ ਸਾੜਨ ਵਾਲੇ ਮੁੱਦੇ ਨੂੰ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੁਪਰੀਮ ਕੋਰਟ ਨੇ ਸਿੱਧੇ ਆਦੇਸ਼ ਦੇ ਦਿੱਤੇ ਤੇ ਉੱਥੇ ਹੀ ਕਿਹਾ ਕਿ ਜਿਹੜਾ ਵੀ ਕਿਸਾਨ ਪਰਾਲੀ ਸਾੜਦਾ ਹੋਇਆ ਦਿਖਿਆ ਤਾਂ ਉਸ ਨੂੰ ਸਿੱਧਾ ਚੱਕ ਕੇ ਜਿਹੜਾ ਕਿ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਇਸ ਤੋਂ ਬਾਅਦ ਉੱਥੇ ਹੀ ਹੁਣ ਕਿਸਾਨ ਜਥੇਬੰਦੀਆਂ ਵੀ ਲਗਾਤਾਰ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ। ਐਮਰਜੈਂਸੀ ਮੀਟਿੰਗ ਦਾ ਐਲਾਨ ਹੋਇਆ ਹੈ। ਦੂਜੇ ਪਾਸੇ ਉੱਥੇ ਹੀ ਅੱਜ ਕੋਈ ਵੱਡਾ ਫੈਸਲਾ ਕਿਸਾਨ ਜਥੇਬੰਦੀਆਂ ਸੁਣਾ ਸਕਦੀਆਂ ਹਨ। ਹੋਰ ਕੀ ਕੁਝ ਕਹਿਣਾ ਸਰਵਣ ਸਿੰਘ ਪੰਧੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨਾਂ ਮਜ਼ਦੂਰਾਂ ਨਾਲ ਭਾਰਤ ਤੇ ਪੰਜਾਬ ਦੀ ਸਰਕਾਰ ਜੱਗੋਂ ਤੇਰਵੀਂ ਕਰ ਰਹੀ ਹੈਗੀ ਆ। ਪਹਿਲੀ ਗੱਲ, ਪਰਾਲੀ ਪ੍ਰਦੂਸ਼ਣ ਦਾ ਕੋਈ ਹੱਲ ਪਿਛਲੇ ਲੰਮੇ ਸਮੇਂ ਤੋਂ ਕਿਸਾਨਾਂ ਨੂੰ ਕੋਈ ਦੇ ਨਾ ਸਕੀ। ਜਿਹੜੀ ਸਰਬ ਉੱਚ ਅਦਾਲਤ ਨੇ ਕਿਹਾ ਸੀ ਵੀ 100% ਇਹਨਾਂ ਨੂੰ ਪ੍ਰਤੀ ਕੁਇੰਟਲ ਮੁਆਵਜ਼ਾ ਦਿਓ, ਉਹ ਵੀ ਨਹੀਂ ਦਿੱਤਾ ਹੈਗਾ। ਇੱਥੋਂ ਤੱਕ ਜਿਹੜਾ ਵਾ ਪਰਾਲੀ ਦੇ ਉੱਤੇ ਕੋਈ ਇਹਨਾਂ ਦੀ ਖਾਸ ਕਿਸਮ ਦੀ ਮਸ਼ੀਨਰੀ ਵੀ ਕਾਮਯਾਬ ਨਹੀਂ ਹੋ ਰਹੀ। ਜੇ ਕਿਸਾਨਾਂ ਨੇ ਪਰਾਲੀ ਨੂੰ ਅੱਗ ਨਾ ਲਾ ਕੇ ਆਪਣੇ ਪੱਧਰ ਤੇ ਆਪਣੇ ਕੋਲੋਂ ਖਰਚਾ ਕਰਕੇ, ਜਿਹੜੇ ਪਹਿਲੋਂ ਕਰਜ਼ਾਈ ਨੇ, ਜਿਨ੍ਹਾਂ ਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ, ਫਿਰ ਕਣਕ ਬੀਜੀ, ਉਸ ਕਣਕ ਤੇ ਸੁੰਡੀ ਪੈ ਗਈ। ਔਰ ਜਿਹੜੀਆਂ ਅੱਜ ਮੀਡੀਆ ਤੇ ਖਬਰਾਂ ਆ ਰਹੀਆਂ ਨੇ ਵੀ ਜਲੰਧਰ ਲੋਹੀਆਂ ਕੰਗ ਖੁਰਦ ਦਾ ਕਿਸਾਨ ਰਾਜ ਕੁਮਾਰ ਅੱਜ ਪਰਾਲੀ ਸਾੜਨ ਵਾਲੇ ਮਸਲੇ ਤੇ ਗ੍ਰਿਫਤਾਰ ਕੀਤਾ ਗਿਆ। ਪਹਿਲੋਂ ਅੰਮ੍ਰਿਤਸਰ ਦੇ ਵਿੱਚ ਇਹ ਰੈੱਡ ਐਂਟਰੀ ਕੀਤੀ, ਜੁਰਮਾਨਾ, ਕਿਸਾਨਾਂ ਦਾ ਹੜ੍ਹਾਂ ਦੇ ਮਾਰੇ ਦਾ ਮੁਆਵਜ਼ਾ 20,000 ਔਰ ਕਿਸਾਨ ਨੂੰ ਜੁਰਮਾਨਾ 30,000। ਇਹ ਤੋਂ ਗਾਹਾਂ ਕੇਂਦਰ ਤੇ ਪੰਜਾਬ ਨੇ ਜਿਹੜਾ ਪਾਣੀ ਪ੍ਰਦੂਸ਼ਣ ਰੋਕਥਾਮ ਤੇ ਨਿਯੰਤਰਣ ਐਕਟ ਸੀ, ਉਹ ਚ ਸੋਧ ਕਰਤੀ, ਇੰਡਸਟਰੀ ਨੂੰ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ, ਕੱਲਾ ਜੁਰਮਾਨਾ ਔਰ ਕਿਸਾਨਾਂ ਲਈ ਕਰੋੜਾਂ ਦਾ ਜੁਰਮਾਨਾ, ਸਜ਼ਾ ਵੀ ਬਰਕਰਾਰ ਆ। ਕੱਲਾ ਇਹੀ ਨਹੀਂ, ਜਿਹੜੀਆਂ ਅਦਾਲਤਾਂ ਨੇ, ਜਿਹੜੀ ਜਿੰਨੀ ਅਫਸਰਸ਼ਾਹੀ ਆ, ਉਹ ਕਿਸਾਨਾਂ ਮਜ਼ਦੂਰਾਂ ਦੇ ਵੈਰ ਪਈ ਹੋਈ ਆ ਵੀ ਕਿਸਾਨੀ ਨੂੰ ਬਦਨਾਮ ਕਿੱਦਾਂ ਕੀਤਾ ਜਾਵੇ, ਕਿਸਾਨੀ ਦਾ ਡੀਮੋਰਾਲ ਕਰਕੇ ਇਹਨੂੰ ਅੰਦੋਲਨ ਤੋਂ ਕਿਵੇਂ ਰੋਕਿਆ ਜਾ ਸਕੇ। ਅਸੀਂ ਚੇਤਾਵਨੀ ਦਿੰਦੇ ਆ ਵੀ ਭਾਈ, ਜਿਵੇਂ ਤੁਸੀਂ ਵੇਖ ਰਹੇ ਹੋ ਲੇਹ ਲਦਾਖ ਦੇ ਵਿੱਚ ਜਿਵੇਂ ਜੈਨ ਜੀ ਆ, ਕਿਤੇ ਪੰਜਾਬ ਤੇ ਦੇਸ਼ ਦੇ ਅੰਦਰ ਹਾਕਮੋ, ਅਫਸਰੋ ਤੇ ਅਦਾਲਤਾਂ ਦੇ ਜੱਜਾਂ ਨੂੰ ਕਹਿੰਦੇ ਆ ਜੈਨ ਜੀ ਨਾ ਚੱਲ ਜਾਵੇ। ਭਰਾਓ, ਇਸ ਕਰਕੇ ਬੇਨਤੀ ਕਰਦੇ ਆ ਵੀ ਮਸਲੇ ਦਾ ਹੱਲ ਕਰੋ। ਔਰ ਉਦੋਂ ਤੱਕ ਅਜੇ ਤੱਕ ਕਿਸੇ ਵੀ ਇੰਡਸਟਰੀ ਵਾਲੇ ਨੂੰ ਤੁਸੀਂ ਗ੍ਰਿਫਤਾਰ ਨਹੀਂ ਕੀਤਾ। ਵਿਗਿਆਨੀ ਕਹਿੰਦੇ ਆ ਵੀ ਸਾਡਾ ਧੂੰਆਂ ਦਿੱਲੀ ਨਹੀਂ ਜਾਂਦਾ ਹੈਗਾ, ਸਾਡਾ 2.5% ਧੂੰਏਂ ਤੇ ਇੰਨਾ ਜ਼ੁਲਮ, ਔਰ ਜਿਹੜੀ ਇੰਡਸਟਰੀ 51%, ਆਵਾਜਾਈ ਦੇ ਸੰਸਾਧਨ 25% ਤੇ ਹੋਰ ਸਾਧਨ, ਤੁਸੀਂ 98 97% ਵਾਲਿਆਂ ਨੂੰ ਕਹੋ ਕੁਛ ਨਾ, ਸਾਡਾ ਸਾਲ ਦਾ ਧੂੰਆਂ ਵੀ 8% ਹੁੰਦਾ ਵਾ। ਇਹ ਪੱਖ ਸ਼ਾਇਦ ਦਿਖਾਇਆ ਨਾ ਜਾ ਸਕੇ। ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਕੱਲ ਚੰਡੀਗੜ੍ਹ ਵਿੱਚ ਹੰਗਾਮੀ ਮੀਟਿੰਗ ਕਰੂਗਾ, ਉਹਦੇ ਵਿੱਚ ਇਹਦੇ ਨਾਲ ਦੀ ਨਾਲ ਅਸੀਂ ਏਜੰਡੇ ਤੇ ਲਿਆਵਾਂਗੇ। ਹੜ੍ਹਾਂ ਦੇ ਵਿੱਚ ਕੇਂਦਰ ਜਾਂ ਪੰਜਾਬ ਨੇ ਸਾਨੂੰ ਰੋੜ ਕੇ ਮਾਰਿਆ, ਉਹਦਾ ਮੁਆਵਜ਼ਾ ਕਿਉਂ ਨਹੀਂ ਮਿਲਿਆ? ਸ਼ੰਭੂ ਤੇ ਖਨੌਰੀ ਦੇ ਹੋਏ ਨੁਕਸਾਨ ਦੀ ਭਰਪਾਈ ਦਾ ਸਵਾਲ ਆ। ਜਿਵੇਂ ਝੋਨੇ ਤੇ ਕੱਟ ਲਾਉਣ ਦੀ ਤਿਆਰੀ ਆ, ਬਾਸਮਤੀ ਮਾਝੇ 'ਚ ਰੁਲ ਗਈ ਔਰ ਕਪਾਹ ਜਿਹੜੀ ਆ ਉਹ ਮਾਲਵੇ 'ਚ ਰੋਲ ਦਿੱਤੀ, ਉਹਨਾਂ ਦਾ ਰੇਟ ਨਹੀਂ ਦਿੱਤੇ ਗਏ, ਉਹ ਵੀ ਏਜੰਡਾ ਹੋਊਗਾ। ਬਿਜਲੀ ਬੋਰਡ ਦਾ ਨਿੱਜੀਕਰਨ, ਜਿਵੇਂ ਚਿੱਪ ਵਾਲੇ ਮੀਟਰ ਜ਼ਬਰਦਸਤੀ ਲਾਏ ਜਾ ਰਹੇ ਆ, ਉਹ ਵੀ ਅਸੀਂ ਏਜੰਡੇ ਤੇ ਲਿਆਵਾਂਗੇ। ਤੋਂ ਹੋਰ ਕਿਸਾਨਾਂ ਮਜ਼ਦੂਰਾਂ ਦੇ ਕਰੰਟ ਜਿਹੜੇ ਮਸਲੇ ਆ, ਉਹਨਾਂ ਤੇ ਚਰਚਾ ਕਰਕੇ ਐਲਾਨ ਕਰਾਂਗੇ। ਸਰਕਾਰ ਨੂੰ ਚੇਤਾਵਨੀ ਆ ਵੀ ਤੁਰੰਤ ਗ੍ਰਿਫਤਾਰ ਕਿਸਾਨ ਨੂੰ ਰਿਹਾ ਕੀਤਾ ਜਾਵੇ। ਭਗਵੰਤ ਮਾਨ ਜੀ ਮਾਫੀ ਮੰਗਣ ਵੀ ਮੈਂ ਕਿਸਾਨਾਂ ਮਜ਼ਦੂਰਾਂ ਦੀ ਰਾਖੀ ਕਰਨ 'ਚ ਨਾਕਾਮਯਾਬ ਹੋਇਆ, ਹੁਣ ਮੈਂ ਕਾਰਪੋਰੇਟ ਤੇ ਦਿੱਲੀ ਨਾਲ ਖਲੋਤਾ ਵਾਂ।